ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬਹੁਤ ਵਧੀਆ ਵਲੌਗ ਹੋਣ ਵਾਲਾ, ਪੂਰਾ ਵਲੌਗ ਦੇਖ ਕੇ ਜਾਇਓ। ਤੇ ਅੱਜ ਬਈ ਆਪਾਂ ਤੁਹਾਨੂੰ ਆਪਦੇ ਖੇਤ ਲੈ ਕੇ ਜਾਵਾਂਗੇ ਤੇ ਚਲੋ। ਤੇ ਬਈ ਮੋਟਰਸਾਈਕਲ ਉਹ ਖੜਾ, ਮੈਂ ਮੋਟਰਸਾਈਕਲ ਮੇਰੇ ਦਾਦਾ ਜੀ ਚਲਾਉਣਗੇ। ਤੇ ਬਈ ਬਸ ਹੁਣ ਜਾਣ ਵਾਲੇ ਆ ਆਪਾਂ। ਇੱਕ ਮਿੰਟ ਰੁਕ ਜਾਓ, ਕੰਮ ਕਰ ਰਹੇ ਥੋੜਾ ਜਿਹਾ। ਲੱਗ ਰਹੀ ਆ। ਤੇ ਭਾਈ ਆਪਾਂ ਹੁਣ ਚੱਲ ਪਏ ਆ। ਤੇ ਬਈ ਮੁੜ ਗਏ ਆਪਾਂ ਇੱਧਰ ਨੂੰ ਆ। ਬਈ ਫੋਨ ਪੂਰਾ ਟਾਈਟ ਫੜਿਆ ਹੋਇਆ, ਕਰਨਾ ਜਾਵੇ। ਕਿਉਂਕਿ ਮੋਟਰਸਾਈਕਲ ਝੂਟੇ ਮਾਰ ਰਿਹਾ। ਤੇ ਬਈ ਖੇਤ ਵਿੱਚ ਸੇਵਾ ਹੋ ਰਹੀ ਆ। ਤੇ ਬਈ ਇੱਥੇ ਤੱਕ ਸਾਡੀ ਵੈਨ ਵੀ ਆਉਂਦੀ ਆ। ਤੇ ਜਿਹੜਾ ਆਹ ਵਾਲਾ ਘਰ ਆ, ਆਹ ਵਾਲਾ, ਇੱਥੋਂ ਇੱਕ ਇੱਕ ਦੋ ਕੁੜੀਆਂ, ਇੱਕ ਇੱਕ ਮੁੰਡਾ ਚੜ੍ਹਦਾ। ਤੇ ਬਈ ਇੱਕ ਚੀਜ਼ ਦੱਸਣੀ ਭੁੱਲ ਗਏ ਸਾਰਿਆਂ ਨੂੰ, ਮੇਰੇ ਵੱਲੋਂ ਹੈਪੀ ਲੋਹੜੀ। ਜੇ ਆ ਮੰਤਰ ਮਾਰ ਬਾਬਾ, ਘਰ ਵਾਲਾ ਖਾਂਦਾ ਖੇ ਬਾਬਾ, ਮੇਰੇ ਫੁੱਲਾਂ ਵਰਗੇ ਜੋਬਨ ਦਾ ਉਹ ਕਰਦਾ ਫਿਰਦਾ ਰੇ ਬਾਬਾ, ਰੀਤ ਬਣਾ ਕੇ ਘਰ ਵਾਲਾ ਖਾਂਦਾ ਕੇ ਬਾਬਾ ਮੇਰੇ ਫੁੱਲਾਂ। ਅੱਛਾ।
ਕੀ ਮੋਟਰਸਾਈਕਲ ਆ? ਠੀਕ ਠੀਕ ਆ। ਮੋਟਰਸਾਈਕਲ ਚਲਾਉਣਾ ਮੁੜਦੇ ਹੋਇਆਂ ਨੇ। ਠੀਕ ਹੈ, ਸਮਝ ਗਿਆ। ਵੀਡੀਓ ਬੰਦ। ਖੜਾ ਹੋ ਕੇ ਸੀਨ ਲੈਂਦਾ ਸੀ ਮੋਟਰਸਾਈਕਲ ਤੇ। ਬੋਈ ਮੁੰਡਾ ਮਸਾਂ ਸਮਝ ਆਈ ਆ। ਫਿਰ ਧੁੱਪ ਆ ਗਈ। ਵਹੀ ਸਾਡੀ ਕ੍ਰੋਸ ਨਹੀਂ ਪੈ ਰਹੀ। ਤੇ ਬਈ ਪੂਰਾ ਵਲੌਗ ਦੇਖ ਕੇ ਜਾਇਓ। ਖੇਤ ਦੀ ਸੈਰ ਆ ਇਹ ਆਪਣੀ। ਇੱਕ ਆਪਣੇ ਪਿੰਡ ਦੀ ਸੈਰ ਆ, ਇੱਕ ਲక్ష్ਮੀ ਫਾਰਮ ਪਟਿਆਲਾ, ਇੱਕ ਨਾਨੀ ਹਾਊਸ ਸੈਕਿੰਡ ਵਲੌਗ। ਉਹ ਵੱਡਾ ਫਸਟ ਵਲੌਗ ਹੈਗਾ ਸ਼ਾਰਟ 'ਚ, ਜਾ ਕੇ ਦੇਖ ਲਿਓ ਹਨਾ ਬਈ। ਤੇ ਆਪਾਂ ਬਸ ਆ ਗਏ ਆ ਖੇਤ। ਓਏ ਯਾਰ ਤੇ ਥੋੜੀ ਭੰਨ ਮੈਨੂੰ ਲੱਗਿਆ ਕੁਛ ਆ ਗਿਆ ਪੈਰ ਤੇ, ਹੈਗਾ ਟੱਕਾ ਸੀ, ਡਰ ਗਿਆ ਸੀ ਬਈ। ਤੇ ਬਈ ਬਸ ਖੇਤ ਦਾ ਮੋਟਰ ਆ ਗਈ, ਉਹ ਬਈ ਸਾਹਮਣੇ ਵਾਲੀ ਆ। ਰੁਕੋ ਦਿਖਾਉਣਾ ਹੀ ਤੁਹਾਨੂੰ। ਉਹ ਵਾਲੀ ਆ ਜਿਹੜੀ ਤੁਹਾਨੂੰ ਦਿਖ ਰਹੀ ਆ। ਆ ਤਾਂ ਆਪਾਂ ਨੇੜੇ ਗਏ ਆ, ਦਿਖਾਉਣਾ ਹੀ ਆ, ਆਪਾਂ ਜਮੀ ਨੇੜੇ ਆ ਗਏ। ਉਹ ਜ਼ੂਮ ਐਕਸ ਜਮੀ ਘੱਟ ਕੀਤਾ ਹੋਇਆ ਸੀ ਮੈਂ। ਮੋਟਰਸਾਈਕਲ ਵੀ ਨਾਲ ਨਾਲ ਆ। ਹੁਣ ਕਿੰਨੀ ਦੂਰ ਆ ਗਏ ਨਾ। ਓਏ ਲਾਈਟ ਬਦਲ ਗਈ। ਹੈਪੀ ਦੀਵਾਲੀ, ਹੈਪੀ ਲੋਹੜੀ ਸਾਰਿਆਂ ਨੂੰ, ਜਿਗਰੀ ਯਾਰ ਪਿਆਰਿਆਂ ਨੂੰ, ਖੁਸ਼ ਰਹੋ ਹਾਏ ਹਾਏ ਕਰੋ, ਛੋਟੀ ਛੋਟੀ ਖੁਸ਼ੀਆਂ ਨੂੰ ਇੰਜੋਏ। ਤੇ ਬਈ ਉਤਰ ਗਿਆ ਮੋਟਰਸਾਈਕਲ ਤੋਂ, ਦੇਖੋ। ਤੇ ਆਹ ਆ ਗਿਆ ਆਪਣਾ ਖੇਤ, ਮੋਟਰ ਹੈ ਇਹ। ਦੇਖੋ ਬਈ ਆਪਾਂ ਅੱਗੇ ਆ ਗਏ ਹਾਂ ਥੋੜਾ ਜਿਹਾ। ਉਹ ਮੋਟਰਸਾਈਕਲ ਆ ਤੇ ਦੇਖੋ ਬਾੜੀ, ਦੇਖੋ ਕੁਛ ਤਾਂ ਹੋਊਗਾ ਹੀ ਨਾ,
ਚੱਲਦਾ ਤੇ ਪੈਰਲਲ ਚੱਲਦਾ ਆ ਨਿੱਤ ਦੇ, ਕਈਆਂ ਦੇ ਤਾਂ ਦਿਲਾਂ ਵਿੱਚ ਰਹਿਣਾ ਆ, ਕਈਆਂ ਦੇ ਤਾਂ ਸਮਝੋਂ ਵੀ ਬਾਹਰ ਨੀ।
ਹੈ ਨਾ ਬਈ। ਤੇ ਆਪਾਂ ਹੁਣ ਜਮੀ ਅੱਗੇ ਆ ਗਏ ਹਾਂ,
ਇਹਦੇ ਆਉਂਦੀ ਮਿੱਠੀਏ ਤੇ ਲੈ ਜੜਾ ਚੋਂ ਆਉਂਦਾ ਤੇਰਾ ਯਾਰ ਨੀ। ਜੱਗਾ ਵਿੱਚ ਇਹਦੇ ਆਉਂਦੀ ਮਿੱਠੀਏ ਤੇ ਲੈ ਜੜਾ ਚੋਂ ਆਉਂਦਾ ਤੇਰਾ।
ਹੈ ਨਾ ਬਈ। ਜਿਹੜਾ ਆਹ ਸਾਡਾ ਇਹ ਹੈਗਾ ਖੂਹ, ਮੈਂ ਮੈਨੂੰ ਲੱਗਿਆ ਪੱਥਰ ਆ ਮੇਰੇ ਹੱਥ 'ਚ ਹੈਗਾ ਤਾਂ ਮੋਬਾਇਲ ਆ ਟਾਈਮ ਦੇਖਣ ਵਾਸਤੇ ਜਾਂ ਫੋਨ ਕਰਨ ਵਾਸਤੇ ਆ। ਉਹ ਦੇਖੋ, ਮੈਂ ਸੁੱਟਣ ਹੀ ਲੱਗਿਆ ਸੀ ਖੂਹ 'ਚ ਭੁੱਲ ਭੁਲੇਖੇ ਨਾਲ। ਪਹਿਲਾਂ ਬਈ ਸਾਡੇ ਖੇਤ 'ਚ ਇੱਕ ਵਾਰ ਅਸੀਂ ਨੇ ਪੇਠਾ ਬੀਜਿਆ ਸੀ, ਉਦੋਂ ਵੀਡੀਓ ਬਣਾਉਣੀ ਸੀ। ਵੈਸੇ ਉਦੋਂ ਰਾਤ ਸੀ, ਰਾਤ ਹੋ ਗਈ ਸੀ, ਬਾਰਾਂ ਇੱਕ ਵਜੇ ਤਾਂ ਵੱਜ ਗਏ ਹੋਣਗੇ, ਅਤੇ ਇਸ ਕਰਕੇ ਮੈਂ ਵੀਡੀਓ ਬਣਾ ਨਹੀਂ ਸਕਿਆ ਸੀ। ਸੱਚੀ ਸਹੁੰ ਖਾਂਦਾ, ਇੰਨਾ ਟਾਈਮ ਲੱਗ ਗਿਆ ਸੀ ਬਈ ਸਾਨੂੰ ਉੱਥੇ ਹੀ। ਅਤੇ ਅੱਗੇ ਅੱਗੇ ਜਾਈ ਜਾਂਦੇ ਆਪਾਂ, ਹੈ ਨਾ ਬਈ।
ਨੇ ਬਣਾਤਾ ਘਰ ਗੱਲ ਹੋਮਣੀ, ਨਸ਼ੇ ਪੱਤੇ ਦਾ ਨਾ ਕੋਈ ਸ਼ੌਂਕ ਰੱਖਿਆ, ਰੂਸ ਤੋਂ ਮੰਗਾਉਂਦਾ ਹਥਿਆਰ ਜੱਟੀਏ। ਹਉ ਕੋਲਡ ਦੀ ਰੇਕੜੀ ਤੂੰ ਫਿਰੇ ਭਾਲੀ, ਜੱਟ ਪਿੱਤਲ ਦਾ ਕਰੇ ਕਾਰੋਬਾਰ ਜੱਟੀਏ।
ਅੱਛਾ, ਮੋਟਰ ਨਹੀਂ ਚੱਲਦੀ, ਪਤਾ ਨੀ ਕੀ ਹੋ ਗਿਆ। ਅਤੇ ਬਈ ਅੱਗੇ ਅੱਗੇ ਜਾਈ ਜਾਂਦੇ ਆਪਾਂ। ਪਹਿਲਾਂ ਆਪਾਂ ਉੱਥੇ ਖੜ੍ਹੀ ਸੀ, ਹੁਣ ਥੋੜ੍ਹਾ ਜਿਹਾ ਅੱਗੇ ਆ ਗਿਆ। ਦੇਖੋ ਜੀ, ਮੈਂ ਵਕਤ ਮੈਂ ਉੱਥੇ ਜਾਵਾਂ, ਉਹ ਜਿਵੇਂ ਜਿਹੜਾ ਸਾਹਮਣੇ ਡੇਕਣੀ ਹੈਗੀ ਜਿੱਥੇ ਮੇਰਾ ਹੱਥ ਆ, ਵਕਤ ਮੈਂ ਉੱਥੇ ਵੀ ਜਾਵਾਂ, ਪਰ ਵੀ ਉੱਥੇ ਸੱਪ ਸਲੂੰਡਾ ਹੋਊਗਾ, ਕਿਉਂਕਿ ਕਣਕ ਦਾ ਟਾਈਮ ਆ, ਸੱਪ ਸਲੂੰਡਾ ਬਾਹਲਾ, ਜੀਰੀ ਆ ਸੱਚ ਇਹ ਜੀਰੀ। ਅਤੇ ਬਈ ਇਸ ਲਈ ਮੈਂ ਲਵੇ ਲਵੀ ਰਹਿ ਰਿਹਾ।
ਹਨਾ ਵੀ ਹੁਣ ਆਪਾਂ ਜਮੀ ਅੱਗੇ ਆ ਗਏ ਆ, ਜਮੀ ਅੱਗੇ ਨਹੀਂ ਮਤਲਬ ਵਾਧੂ ਅੱਗੇ ਆ ਗਏ ਤੇ ਅੱਗੇ ਅੱਗੇ ਜਾਈ ਜਾਂਦੇ ਆ। ਉਹ ਉੱਥੋਂ ਆਈ ਸੀ ਆਪਾਂ, ਦੇਖੋ ਕਿੰਨੀ ਅੱਗੇ ਆ ਗਏ। ਉਹ ਉੱਥੋਂ ਆਈ ਸੀ, ਉਹ ਜਿਹੜੀ ਉਹ ਡੇਗ ਨਹੀਂ ਹੈਗੀ, ਉਹ ਜਮੀ ਪਿਛਲੀ ਤੁਹਾਨੂੰ ਮੈਂ ਹਜੇ ਹੁਣੇ ਹੁਣੇ ਦਿਖਾਤਾ ਸੀ ਵੀ ਉਹ ਸਾਡਾ ਖੂਹ ਆ। ਫੋਨ ਸੱਟਣ ਲੱਗ ਗਿਆ ਸੀ ਜਦੋਂ ਮੈਂ ਉਹ ਵਾਲਾ। ਤੇ ਆਹ ਦੇਖੋ, ਹੁਣ ਆਪਾਂ ਅੱਗੇ ਆ, ਦੁਬਾਰਾ ਤੋਂ ਜਾਂਦੇ ਹਾਂ ਇੱਥੇ, ਕਿਉਂਕਿ ਖੱਡਾ ਬਣੀ ਹੋਈ ਨੇ, ਸੱਪ ਸੱਪ ਸੁੱਪ ਹੋਊਗਾ।
ਓ ਪਰਛਿਆਂ ਵਾਂਗੂ ਜੁੱਸਾ ਰੱਖਾਂ ਚੰਡ ਕੇ, ਅੜਦੇ ਨੇ ਜਿਹੜੇ ਦੇਵਾਂ ਛੱਲਣਾ ਖੜੋ। ਬਰੇਵਰੀ ਬਲੱਡਾਂ ਨਾਲ ਤੁੰਨੇ ਹੋਏ ਨੇ, ਸਾਡੇ ਨਾਲ ਪਿਆਰਾਂ ਵਾਲੇ ਦਿਲ ਨਾ ਖੜੋ। ਲੋਕਾਂ 'ਚ ਮਸ਼ੂਕ ਜਾਂ ਬੰਦੂਕ ਬੋਲਦੀ, ਜੱਟ ਵਿੱਚ ਬੋਲਦੇ ਨੇ ਯਾਰ ਜੱਟੀਏ। ਹੋ
ਤੇ ਬਾਈ ਪੂਰੇ ਅੱਗੇ ਆ ਗਏ ਆਪਾਂ ਤੇ ਚੱਲ ਪਈ ਮੋਟਰ। ਦੇਖੋ ਜੀ, ਮੋਟਰ ਬਾਥਰੂਮ ਕਰਦੀ। ਦੇਖੋ ਜੀ, ਆਪਾਂ ਥੋੜਾ ਜਿਹਾ ਹੋਰ ਅੱਗੇ ਆ ਗਏ, ਕਿਉਂਕਿ ਜੇ ਅੱਗੇ ਵਗ ਜਾ ਜਮੀ ਫਿਰ ਤਾਂ ਮੈਂ ਆਪਦੇ ਦਾਦਾ ਜੀ ਨਾਲ ਹੀ ਜਾਊਂਗਾ। ਫਿਰ ਵੀ ਤੁਹਾਨੂੰ ਦਿਖਾਵਾਂਗੇ। ਪੂਰਾ ਸਾਫ਼ ਪਾਣੀ ਆ ਰਿਹਾ ਜੀ। ਤੇ ਬਈ ਜਿਹੜੀ ਆਹ ਚੀਜ਼ ਆ, ਇਹ ਤੁਹਾਨੂੰ ਦੇਖਣ 'ਚ ਲੱਗ ਰਹੀ ਹੋਊਗੀ ਸਿੰਪਲ ਆ ਵੀ ਇੱਕ ਇੱਟ ਥੱਲੇ ਆ, ਇਹ ਪੂਰੀ ਡੂੰਘੀ ਆ। ਮੈਂ ਮੈਂ ਜਿਹੜੀਆਂ ਮੇਰੇ ਆਖੋ ਜਿਵੇਂ ਆਹ ਮੇਰੀਆਂ ਲੱਤਾਂ ਨੇ, ਇੱਥੇ ਤੱਕ ਲੱਤਾਂ ਆ ਗਈਆਂ ਜੀ ਪੂਰੀਆਂ ਮੇਰੀਆਂ, ਸਾਰੀ ਲੱਤਾਂ ਹੀ ਆ ਗਈਆਂ ਤੀਆਂ। ਅੱਜ ਦੱਸਾਂ ਮੈਂ ਕਾਹਤੋਂ ਬਣਾ ਰਿਹਾ ਬਲੌਗ? ਕਿਉਂਕਿ ਬਈ ਅੱਜ ਮਸਾਂ ਮਸਾਂ ਧੁੱਪ ਨਿਕਲੀ ਆ ਤੇ ਅੱਜ ਤਾਂ ਹੀ ਆਪਾਂ ਖੇਤ ਆ ਗਏ, ਨਹੀਂ ਤਾਂ ਠੰਡ ਹੀ ਹੁੰਦੀ ਆ, ਪੂਰੀ ਠੰਡ ਪੈ ਰਹੀ ਹੁੰਦੀ ਆ ਪੂਰੇ ਦਿਨ, ਇਸ ਲਈ ਆਪਾਂ ਅੱਜ ਆ ਗਏ। ਤੇ ਬਈ ਕੰਮ ਕਰ ਰਹੇ ਨੇ ਜਿਹੜੇ ਉਹ ਬੰਦਾ ਨਾ, ਉਹ ਉਹ ਵਾਲਾ ਬੰਦਾ, ਇਹ ਹੈਗਾ ਛੋਟੇ ਕੋਟ ਦਾ। ਦੇਖੋ ਜਮੀ ਨੇੜੇ ਨੇ, ਫੋਨ 'ਚ ਤੁਹਾਨੂੰ ਛੋਟੇ ਲੱਗ ਰਹੇ ਹੋਣਗੇ, ਪੂਰਾ ਜ਼ੂਮ ਕਰਕੇ ਦਿਖਾਤਾ ਸੀ ਮੈਂ। ਤੇ ਬਈ ਮੋਟਰ ਬੰਦ ਕਰਤੀ, ਹਾਏ ਸਪਰੇਅ ਵੀ ਕਰਨੀ ਆ।
ਹੋਈਆਂ ਆਦੀ ਪੱਕੀਆਂ ਕੱਲ ਵੇ, ਪਲ ਪਲ ਵੇ ਤੈਨੂੰ ਦੇਖਦੀਆਂ ਅੱਖੀਆਂ ਜਿਉਂਦੀਆਂ ਨੇ ਨਾ ਸੌਂਦੀਆਂ
ਤੇ ਬਾਈ ਮੋਟਰ ਚਲਾ ਕੇ ਗਾਣੇ ਚੱਲਦੀ ਰਹਿ ਗਿਆ ਹਨਾ ਬਈ। ਮੋਟਰ ਚਲਾਤੀ ਅਸੀਂ ਨੇ ਤੇ ਹੁਣ ਜੋ ਮੇਰੀ ਵੀਡੀਓ ਪਾਸ ਦੀ ਪਾਸ ਰਹਿ ਗਈ, ਇਸ ਕਰਕੇ ਦਿਖਾ ਨਹੀਂ ਪਾਇਆ। ਸਪਰੇਅ ਕਰਨ ਵਾਲੀ ਓ ਆ ਬਸ, ਕੱਲ੍ਹ ਪਰਸੋਂ ਨੂੰ ਕਰਾਂਗੇ ਅਸੀਂ ਸਪਰੇਅ। ਬੰਦੇ ਆਉਣਗੇ। ਜੰਪ ਮਾਰ ਕੇ ਦੇਖੋ ਕਿੱਡੀ ਵੱਡੀ ਜੰਪ ਮਾਰੀ ਆ। ਤੇ ਅੱਗੇ ਜਾਂਦੇ ਆ, ਤੁਹਾਨੂੰ ਅੱਗੇ ਵੀ ਜਾ ਕੇ ਦਿਖਾਉਣੇ ਆ। ਤੇ ਆ ਦੇਖੋ ਜੀ, ਜਮੇ ਅੱਗੇ ਅੱਗੇ ਜਾਈ ਜਾਂਦੇ ਆ, ਤੁਹਾਨੂੰ ਨਾਲ ਦੀ ਨਾਲ ਦੀ ਦਿਖਾਈ ਜਾਂਦੇ ਆ
ਨੇ ਹੋਈਆਂ ਆਦੀ ਪੱਕੀਆਂ।
ਹਨਾ ਬਈ। ਉਹ ਤਾਂ ਕੰਮ ਆ ਤੀ, ਹੁਣੇ ਜਾ ਕੇ ਆਏ ਆ ਆਪਾਂ, ਉੱਥੇ ਹੀ ਆ ਗਏ। ਇੱਕ ਚੀਜ਼ ਧਰ ਕੇ ਵਗੇ ਦੀ, ਫੋਨ ਧਰ ਕੇ ਵਗਿਆ ਦੀ ਮੈਂ, ਤੇ ਇੱਕ ਪੱਥਰ, ਇੱਕ ਫੋਨ, ਦੋਨੇ ਚੀਜ਼ਾਂ ਧਰ ਕੇ ਵਗ ਗਿਆ ਦੀ। ਫੋਨ ਮੇਰੇ ਦਾਦੂ ਜੀ ਵਾਲਾ, ਕਈ ਵਾਰ ਫੋਨ ਆ ਜਾਂਦਾ, ਆਪਦੇ ਕੋਲ ਹੀ ਰੱਖਿਆ ਹੋਇਆ ਮੈਂ ਵੀ ਉਹਦੀ ਭੱਜ ਕੇ ਦਾਦੂ ਜੀ ਨੂੰ ਫੜਾ ਦੂੰ। ਤੇ ਬਈ ਆਪਾਂ ਉੱਥੋਂ ਤੁਰੇ ਹੋਏ ਆ, ਇੰਨੀ ਦੂਰ ਆ ਗਏ ਆਪਾਂ। ਤੇ ਬਈ ਸਾਰਾ ਖੇਤ ਖਤਮ ਹੋ ਗਿਆ, ਅੱਜ ਤਾਂ ਇੱਧਰ ਵਾਲਾ ਵੀ ਪਿਆ ਹਨਾ ਬਈ। ਹੁਣ ਮੈਂ ਜਾਂਦਿਆਂ ਦਾ ਵਲੋਗ ਤਾਂ ਬਣਾ ਨਹੀਂ ਸਕਦਾ, ਕਿਉਂਕਿ ਬਈ ਹੁਣ ਹੁਣ ਮੇਰੇ ਦਾਦੂ ਜੀ ਕਹਿੰਦੇ ਵੀ ਜਾਂਦੇ ਹੋਏ ਤੂੰ ਮੋਟਰਸਾਈਕਲ ਚਲਾਉਣਾ, ਤੇ ਹੁਣ ਆਪਾਂ ਵਲੋਗ ਬਣਾ ਨਹੀਂ ਸਕਦੇ, ਨਹੀਂ ਤਾਂ ਮੈਂ ਬਣਾਉਣਾ ਵੀ ਸੀ ਜਾਂਦੇ ਹੋਏ ਵਲੋਗ। ਤੇ ਇਸ ਦਾ ਮਤਲਬ ਆਪਾਂ ਵਲੋਗ ਇੱਥੇ ਹੀ ਖਤਮ ਕਰਦੇ ਹਾਂ। ਰੁਕੋ ਰੁਕੋ ਰੁਕੋ, ਇੱਕ ਚੀਜ਼ ਦਿਖਾਉਣੀ ਭੁੱਲ ਗਿਆ। ਆਪਾਂ ਇੱਥੋਂ ਤੋਂ ਲੈ ਕੇ ਉਹ ਉੱਥੇ ਤੱਕ ਜਾਏ, ਵੱਡੀ ਫੱਟ ਤੱਕ। ਤੇ ਹੁਣ ਦੁਬਾਰਾ ਤੋਂ ਜੰਪ ਮਾਰਦੇ ਹਾਂ। ਤੇ ਗਾਇਸ ਅੱਜ ਦਾ ਵਲੋਗ ਇੱਥੇ ਖਤਮ ਹੁੰਦਾ।